ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ ਪਨੈਕਲ, ਰਿਫਿਊਜ਼ਡ ਕੇਸਸ ਨੂੰ ਪੀਪੀਆਰ ਦਿਵਾਉਣ ਦੇ ਬਾਦਸ਼ਾਹ। ਇੱਕ ਵਾਰੀ ਫੇਰ ਸੀਜ਼ਨ ਸ਼ੁਰੂ ਹੋ ਗਿਆ, ਕਿਉਂਕਿ ਰਿਫਿਊਜ਼ਲ ਹੁਣ ਸਪਾਊਸ ਕੇਸਸ ਦੇ ਵਿੱਚ ਵੀ ਬਹੁਤ ਸਾਰੇ ਆ ਰਹੇ ਨੇ ਔਰ ਤੀਰਥ ਜੀ ਤੋਂ ਕਾਰਨ ਜਾਣਾਂਗੇ ਕਿ ਰਿਫਿਊਜ਼ਲ ਇੰਨੇ ਜ਼ਿਆਦਾ ਕਿਉਂ ਆ ਰਹੇ ਨੇ ਤੇ ਹੁਣ ਕਿਵੇਂ ਰਿਫਿਊਜ਼ ਕੇਸਸ ਨੂੰ ਪੀਪੀਆਰ ਦਿਵਾਉਣਗੇ। ਤੀਰਥ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਤੀਰਥ ਜੀ, ਦੱਸਿਓ ਕਾਰਨ ਕੀ ਹੈ? ਬਹੁਤ ਤੇਜ਼ੀ ਨਾਲ ਕਹਿੰਦੇ ਰਿਫਿਊਜ਼ਲ ਸਪਾਊਸ visa ਦੇ ਆ ਰਹੇ ਹੈ।
ਤੇ ਮੈਂ ਸਾਰੇ ਸਟੂਡੈਂਟਸ ਨੂੰ ਸਟਾਰਟਿੰਗ ਦੇ ਵਿੱਚ ਹੀ ਕਹਿਣਾ ਚਾਹੂੰਗਾ ਕਿ ਸਾਡਾ ਮਕਸਦ ਕਦੇ ਵੀ ਡਰਾਉਣਾ ਨਹੀਂ ਹੈਗਾ। ਅੱਜ ਜਿਹੜਾ ਤੁਸੀਂ ਅੱਜ ਭੂਮਿਕਾ ਵੀ ਸ਼ੋਅ ਦੀ ਦੇਖੀ ਹੋਣੀ ਆ ਜਾਂ ਥੰਬਨੇਲ ਵੀ ਦੇਖਿਆ ਹੋਣਾ, ਸਾਡੀ ਕੀ ਹੈ ਸਪਾਊਸ visa ਦੀ ਰਿਫਿਊਜ਼ਲ ਦੀ ਆਪਾਂ ਇਸ ਸ਼ੋਅ 'ਚ ਗੱਲ ਕਰਨੀ ਆ। ਸਿਰਫ ਇੱਕੋ ਹੀ ਮਕਸਦ ਆ, ਆਪਾਂ ਅਵੇਅਰ ਕਰ ਸਕੀਏ ਤੇ ਜਿਨ੍ਹਾਂ ਨੇ ਨਵੀਆਂ ਫਾਈਲਾਂ ਲਾਉਣੀਆਂ ਤੇ ਜਿਨ੍ਹਾਂ ਦੀ ਰਿਫਿਊਜ਼ਲ ਲੱਗ ਚੁੱਕੀ ਹੈ ਨਾ, ਉਹਨਾਂ ਨੂੰ ਹੱਲ ਵੀ ਦੇ ਸਕੀਏ। ਸਿਰਫ ਇੱਕੋ ਹੀ ਮਕਸਦ ਆ ਸਾਡਾ ਜਿਹੜਾ ਕਿ ਇਸ ਸ਼ੋਅ ਦਾ। ਤੇ ਮੈਂ ਪਿਨੈਕਲ ਤੋਂ ਸਪੈਸ਼ਲੀ ਮੈਂ ਆਪਣੇ ਤੀਰਥ ਸਿੰਘ ਦੀ ਜੇ ਗੱਲ ਕਰਾਂ ਤਾਂ ਅਸੀਂ ਹਮੇਸ਼ਾ ਇਹੀ ਕਿਹਾ ਕਿ ਹਰ ਬੱਚੇ ਦਾ ਸੁਪਨਾ ਜਿਹੜਾ ਪੂਰਾ ਜ਼ਰੂਰ ਹੋਵੇ। ਹਮੇਸ਼ਾ ਹਰ ਬੱਚੇ ਨੂੰ ਮੇਰੀ ਐਡਵਾਈਸ ਹੁੰਦੀ ਹੈ ਕਿ ਸੱਚ ਦੇ ਰਾਹ ਤੇ ਚੱਲ ਜਾਓ, ਲੰਬਾ ਜ਼ਰੂਰ ਹੋ ਜਾਊਗਾ ਸਫ਼ਰ, ਪਰ ਸਿਰੇ ਜਿਹੜੇ ਕਿ ਜ਼ਰੂਰ ਪਹੁੰਚੋਗੇ। ਤੇ ਅੱਜ ਮੈਂ ਹੁਣ ਮੁੱਦੇ ਤੇ ਆਉਂਗਾ। ਸਪਾਊਸ visa ਦੀਆਂ ਰਿਫਿਊਜ਼ਲਾਂ ਪਿਛਲੇ ਦਿਨਾਂ ਚੋਂ ਥੋੜ੍ਹੀਆਂ ਜਿਹੀਆਂ ਸ਼ੁਰੂ ਜ਼ਰੂਰ ਹੋਈਆਂ। ਟਾਈਮਲਾਈਨ ਦੀ ਗੱਲ ਕਰ ਲਾਂ, ਨਵੰਬਰ ਦੇ ਪਹਿਲੇ ਹਫਤੇ ਦੀਆਂ ਜਿਹੜੀਆਂ ਕਿ ਫਾਈਲਸ ਜਿਹੜੀਆਂ ਲੱਗੀਆਂ, ਸੌਰੀ, ਨਵੰਬਰ ਮੰਥ ਦੀਆਂ ਫਾਈਲਸ ਜਿਹੜੀਆਂ ਲੱਗੀ ਸੀ, ਉਹਨਾਂ ਦੇ ਰਿਜ਼ਲਟ ਆਉਣੇ ਸ਼ੁਰੂ ਹੋ ਚੁੱਕੇ ਆ, ਕਾਫੀ ਆ ਚੁੱਕੇ। ਇੱਕ ਮਹੀਨੇ ਤੋਂ ਜਿਹੜੇ ਨਵੰਬਰ ਦੇ ਰਿਜ਼ਲਟ ਆ ਰਹੇ ਆ। ਹਾਂ, ਟਾਈਮਲਾਈਨ ਸਲੋ ਜ਼ਰੂਰ ਆ, ਬਟ ਜਿਹੜੀ ਕਿ ਅਨਫੋਰਚੂਨੇਟ ਥਿੰਗ ਹੋਈ ਆ, ਥੋੜੇ ਦਿਨਾਂ ਤੋਂ ਰਿਫਿਊਜ਼ਲ ਆਉਣੀਆਂ ਸ਼ੁਰੂ ਹੋਈਆਂ। ਸੋ ਮੈਂ ਟੀਮ ਨੂੰ ਕਹੂੰਗਾ ਜ਼ਰੂਰ ਸੈਂਪਲ ਜਿਹੜਾ ਕੀ ਆ ਦਿਖਾਇਆ ਜਾਵੇ। ਇਹ ਜ਼ਰੂਰ ਤਾਂ ਦਿਖਾ ਰਿਹਾ, ਜਦੋਂ ਕਦੀ ਵੀ ਨਾ ਕਿਸੇ ਵੀ ਸਟੂਡੈਂਟ ਦੀ, ਐਪਲੀਕੈਂਟ ਦੀ ਰਿਫਿਊਜ਼ਲ ਹੁੰਦੀ ਆ, ਉਹਨੂੰ ਲੱਗਦਾ ਕਿ ਇਹਦੀ ਸ਼ਾਇਦ ਉਹਦੇ ਨਾਲ ਧੱਕਾ ਹੋ ਗਿਆ, ਉਹਦੇ ਨਾਲ ਜਿਹੜੀ ਕਿ ਇਹ ਲਾਈਨ ਐਕਸਟਰਾ ਲੱਗਦੀ ਆ। ਬੜਾ ਤੁਸੀਂ ਨੋਟ ਡਾਊਨ ਕਰ ਲਓ ਜਿਹਨਾਂ ਦੀ ਵੀ ਰਿਫਿਊਜ਼ਲ ਆਈ ਹੈ, ਕਿਉਂਕਿ ਮੈਂ ਹੱਲ ਵੀ ਦੇਣਾ ਵਾ ਤੇ ਜਿਹੜੀਆਂ ਨਵੀਆਂ ਫਾਈਲਸ ਲਾਉਣੀਆਂ ਉਹ ਵੀ ਸੋਚ ਸਮਝ ਕੇ ਫਾਈਲਸ ਲਾਉਣ। ਆ ਜਿਹੜੀ ਮਿਡਲ ਵਾਲੀ ਹੈ ਨਾ, ਪਹਿਲੀ ਤੇ ਜਿਹੜੀ ਕਾਮਨ ਜਿਹੜੀ ਹੈ ਕਲੌਜ਼ ਹਰ ਰਿਫਿਊਜ਼ਲ letter ਚ ਆਈ, ਪਿਛਲੀਆਂ ਵੀ ਆਉਂਦੀਆਂ ਰਹੀਆਂ, ਪਰ ਨਵੀਂ ਹੁਣ ਜਿਹੜੀ ਕੀ ਆਈ, ਨਵੀਂ ਕਲੌਜ਼ ਉਹਨਾਂ ਨੇ ਐਡ ਕੀਤਾ, ਜਿੱਥੇ ਕਿ job offer letter financial situation ਨੂੰ ਟਾਰਗੇਟ ਕੀਤਾ ਗਿਆ ਵਾ। ਤੁਹਾਡੇ ਜਿਹੜੇ ਕੀ ਆ, ਮਤਲਬ ਕਿ ਜਿਹੜੇ ਕਿ ਤੁਹਾਡੇ ਫਾਈਨੈਂਸ ਤੁਹਾਡੇ ਕੋਲ ਕਿੰਨੇ, ਉਹਨੂੰ ਟਾਰਗੇਟ ਕੀਤਾ ਗਿਆ। ਪਰ ਮੈਂ ਦੱਸ ਦਵਾਂ, ਇਹ ਰਿਫਿਊਜ਼ਲ ਲੈਟਰਾਂ ਸਾਰੀਆਂ ਹੀ ਸੇਮ ਆ। ਸਾਡੇ ਕੋਲ ਕਾਫੀ ਬੱਚੇ ਆ ਚੁੱਕੇ ਆ, WhatsApp ਤੇ ਉਹਨਾਂ ਨੇ ਭੇਜੀਆਂ ਵਾ। ਆਹ ਜਿਹੜੇ ਸਪਾਊਸ ਓਪਨ ਵਰਕ ਪਰਮਿਟ ਦੀਆਂ ਰਿਫਿਊਜ਼ਲ ਆਈਆਂ, ਸੇਮ ਫਾਰਮੈਟ ਆਇਆ ਵਾ। ਤੇ ਇਸ ਲਈ ਕਹੂੰ, ਕਿਉਂਕਿ ਡਰਨ ਦੀ ਗੱਲ ਉਹਨਾਂ ਵਾਸਤੇ ਆ, ਕਿਉਂਕਿ ਦੁਬਾਰਾ ਫਾਈਲ ਨਹੀਂ ਲੱਗਣੀ। ਜਿਹੜੇ ਪੀਜੀ ਵਾਲੇ ਬੱਚੇ ਆ, ਕੋਈ ਕੋਰਸ ਰੂਲ change ਹੋ ਚੁੱਕੇ ਆ 18 ਮਾਰਚ ਤੋਂ ਲੈ ਕੇ, ਜਿਹੜੀਆਂ ਪਹਿਲੀਆਂ ਫਾਈਲਸ ਲੱਗੀਆਂ, ਦੁਬਾਰਾ ਫਾਈਲ ਨਹੀਂ ਲੱਗਣੀ। ਸੋ ਬੱਚੇ ਬੜੇ ਪਰੇਸ਼ਾਨ ਆ। ਸੋ ਮੈਂ ਹੱਲ ਵੀ ਦੇ ਦੇਵਾਂ। ਪਹਿਲਾਂ ਤਾਂ ਦੱਸ ਦੇਵਾਂ, ਦੋ ਜਿਹੜੀਆਂ ਚੀਜ਼ਾਂ ਜਿਹੜੀਆਂ ਸਪਾਊਸ visa ਨੂੰ ਤੁਹਾਨੂੰ ਰੋਕ ਨਹੀਂ ਸਕਦੀਆਂ। ਪਹਿਲੀ ਚੀਜ਼ ਤਾਂ ਜੈਨੂਅਨ ਮੈਰਿਜ, ਦੂਜੀ ਚੀਜ਼ ਹੈਗੀ ਆ ਫਾਈਨੈਂਸ਼ੀਅਲ। ਤੁਹਾਨੂੰ ਜ਼ਰੂਰ ਆਪਣੀ ਫਾਈਲ 'ਚ ਇੰਨੇ ਕੁ ਸ਼ੋਅ ਕਰਾਓ ਕਿ ਅਗਲੇ ਸਾਲ ਦੀ fees ਦੇਣ ਜੋਗੇ ਪੈਸੇ ਜ਼ਰੂਰ ਆਉਣ। ਕਈ ਵਾਰੀ ਪਤਾ ਕੀ ਨਾ, ਬੰਦਾ ਕਹਿੰਦਾ ਮੈਂ ਤਾਂ ਘੱਟ ਸ਼ੋਅ ਕਰਾਤੀ, ਮੇਰੇ ਤਾਂ ਆ ਗਿਆ ਨਹੀਂ visa, ਐਵੇਂ ਹੀ ਕਹਿੰਦੇ ਰਹਿੰਦੇ ਆ। ਕਿਉਂਕਿ ਜੇ ਅੱਜ ਤੱਕ ਸਾਡਾ ਸਪਾਊਸ visa ਦੇ ਵਿੱਚ ਜਿਹੜਾ ਸਕਸੈਸ ਰੇਟ ਸਾਡਾ ਬਹੁਤ ਵਧੀਆ ਰਿਹਾ, ਅਸੀਂ ਕਦੀ ਕੰਪਰੋਮਾਈਜ਼ ਨਹੀਂ ਕੀਤਾ।
ਅਸੀਂ ਕਦੀ ਮੌਕੇ ਦੀ ਨਜ਼ਾਕਤ ਤੇ ਨੂੰ ਫਾਈਲ ਨਹੀਂ ਲਾਈ। ਅਸੀਂ ਹਮੇਸ਼ਾ ਆਪਣੇ ਵੱਲੋਂ ਪੂਰਾ ਐਫਰਟ ਲਾਇਆ ਕਿ ਜੇ ਰੂਲ ਸਖਤ ਵੀ ਹੋ ਜਾਣ ਕਿ ਹਾਂ, ਬੱਚੇ ਦਾ ਕਿਤੇ ਨੁਕਸਾਨ ਜਿਹੜਾ ਨਾ ਹੋ ਸਕੇ। ਬਟ ਅੱਜ ਮੈਂ ਜਿੰਨਾ ਬੱਚਿਆਂ ਦਾ ਨੁਕਸਾਨ ਹੋਇਆ ਤੇ ਜਿਹੜੇ ਬੱਚਿਆਂ ਦੇ ਨਾਲ ਸਾਰੀਆਂ ਚੀਜ਼ਾਂ ਹੋਈਆਂ, ਜਿਨ੍ਹਾਂ ਨੂੰ ਆ ਰਿਫਿਊਜ਼ਲ ਆਈ ਆ, ਉਹਨਾਂ ਨੂੰ ਮੈਂ ਦੱਸੂੰਗਾ, ਬੇਟਾ, ਨਵੀਂ ਫਾਈਲ ਤੇ ਚਾਹੇ ਨਹੀਂ ਲੱਗ ਸਕਦੀ, ਬਟ ਯੈਸ, ਤੁਸੀਂ ਰੀਕਨਸੀਡਰੇਸ਼ਨ ਪਾ ਸਕਦੇ ਆ। ਇਹ ਉਹ ਚੀਜ਼ ਹੈ ਜਿਹੜੀ ਮੈਂ ਪੁਰਾਣੀਆਂ ਵੀਡੀਓ 'ਚ ਮੈਂ ਕਹਾਂਗਾ, ਸਾਲ 2 ਸਾਲ ਪਹਿਲਾਂ ਮੈਂ ਕਹਿੰਦਾ ਹੁੰਦਾ ਸੀ, ਦੁਬਾਰਾ ਫਾਈਲ ਲਾ ਦਿਓ, ਰੀਕਨਸੀਡਰੇਸ਼ਨ ਨਹੀਂ ਪਾਉਣੀ ਚਾਹੀਦੀ। ਹੁਣ ਦੁਬਾਰਾ ਫਾਈਲ ਤਾਂ ਨਹੀਂ ਲੱਗਣੀ, ਸੋ ਰੀਕਨਸੀਡਰੇਸ਼ਨ ਪਾਓ। ਇਹ ਮੈਂ ਤਾਂ ਕਹਿ ਰਿਹਾ, ਇਹ ਪਰਖਿਆ ਹੋਇਆ ਤਜਰਬਾ, ਪਰਖੀਆਂ ਹੋਈਆਂ ਗੱਲਾਂ, ਵੀਜ਼ੇ ਲਏ ਆ ਰੀਕਨਸੀਡਰੇਸ਼ਨ ਤੇ ਦੁਬਾਰਾ। ਤੇ ਜੇ ਕਿਸੇ ਦੀ ਰਿਫਿਊਜ਼ਲ ਆਈ, ਰੀਕਨਸੀਡਰੇਸ਼ਨ, ਬੱਚੇ ਬੜੇ ਆ ਰਹੇ, ਉਹ ਕਹਿੰਦੇ ਜੀ ਮੈਂ ਆਪਣੇ ਖਾਤੇ 'ਚ ਹੋਰ ਪੈਸੇ ਜਮ੍ਹਾਂ ਕਰਾ ਲੈਂਦਾ ਜਾਂ ਮੈਂ ਇਹ ਕਰ ਦਿੰਦਾ, ਬਟ ਆਪਣੇ ਖਾਤੇ 'ਚ ਨਹੀਂ ਐਡ ਕਰਾਉਣਾ, ਹੋਰ ਉਹ ਕਿ ਮਿਸ ਰੈਪਰੈਜ਼ੈਂਟੇਸ਼ਨ ਹੋ ਜਾਊਗੀ, ਗਲਤ ਇਨਫੋਰਮੇਸ਼ਨ ਹੋ ਜਾਊਗੀ। ਸਟਾਰਟਿੰਗ 'ਚ ਕੁਝ ਹੋਰ ਕਹਿ ਰਿਹਾ ਸੀਗਾ, ਹੁਣ ਤੂੰ ਕੁਝ ਹੋਰ ਕਹਿ ਰਿਹਾ। ਪਹਿਲੇ ਤੂੰ 5-7 ਲੱਖ ਰੁਪਏ ਸ਼ੋਅ ਕਰਾਇਆ, ਹੁਣ ਤੂੰ 15-20 ਲੱਖ ਸ਼ੋਅ ਕਰਾਇਆ, ਇੱਕਦਮ ਕਿੱਥੋਂ ਪੈਸੇ ਆ ਗਏ? ਉਹ ਕੰਟਰਾਡਿਕਟ ਹੋ ਜਾਣਗੀਆਂ ਸਟੇਟਮੈਂਟ। ਉੱਥੇ ਤੁਸੀਂ ਕੀ ਕਰਨਾ, ਆਪਣੇ ਪੇਰੈਂਟਸ ਦੇ ਫਾਈਨੈਂਸ਼ੀਅਲ ਲਾ ਸਕਦੇ ਆ, ਆਪਣੀ ਵਾਈਫ ਦੇ ਪੇਰੈਂਟਸ ਦੇ ਫਾਈਨੈਂਸ਼ੀਅਲ ਲਾ ਸਕਦੇ ਆ, ਜੋ ਉਹਨਾਂ ਦੇ ਜਿਹੜਾ ਮੇਨ ਐਪਲੀਕੈਂਟ, ਜੇ ਤੁਹਾਡੀ ਵਾਈਫ ਉੱਥੇ ਹੈਗੀ ਆ, ਉਹਨਾਂ ਦੇ ਅਕਾਊਂਟ 'ਚ ਪੈਸੇ ਸ਼ੋਅ ਕਰਾ ਸਕਦੇ ਆ। ਮੀਨਸ ਇੱਕੋ ਹੀ ਮਕਸਦ ਆ, ਦਿਖਾਓ ਕਿ ਤੁਹਾਡੇ ਕੋਲ ਉਹਨਾਂ ਦੀ ਅਗਲੇ ਸਾਲ ਦੀ fees ਦੇਣ ਦੇ ਪੈਸੇ ਹੈ ਜਾਂ ਉਹਨਾਂ ਨੇ ਫੀਸਾਂ ਦੇ ਚੁੱਕੇ ਆ, ਤੁਹਾਡੇ ਕੋਲ ਉੱਥੇ ਰਹਿਣ ਨੂੰ ਜਿੰਨਾ ਉਹਨਾਂ ਦਾ visa ਦੀ ਡਿਊਰੇਸ਼ਨ ਰਹਿ ਗਈ ਹੈਗੀ ਆ, ਤੁਹਾਡੇ ਕੋਲ ਉਹਦੇ ਵਾਸਤੇ ਜਿਹੜੇ ਕਿ ਪੈਸੇ ਜ਼ਰੂਰ ਹੈਗੇ ਆ। ਇੱਕ ਚੀਜ਼ ਹੋਰ ਖਿਆਲ ਰੱਖਣੀ ਹੈਗੀ, ਜਿਹੜਾ ਰਿਫਿਊਜ਼ਲ ਦਾ ਰੀਜ਼ਨ ਬਣ ਰਿਹਾ ਵਾ, ਤੁਹਾਡੀ ਜੇ ਸਪਾਊਸ ਦੀ ਪੜ੍ਹਾਈ ਖਤਮ ਹੋਣ ਵਾਲੀ ਆ, 15-20 ਦਿਨ ਰਹਿ ਗਏ ਆ, ਜਾਂ ਤਾਂ ਫਾਈਲ ਆਪਣੀ ਵਿਡਰਾਅ ਕਰਾ ਲਓ ਜਾਂ ਆਪਣੇ ਸਪਾਊਸ ਦੀ ਨਵੀਂ ਐਪਲੀਕੇਸ਼ਨ, ਅਗਲੇ ਸਾਲ ਦੀ ਪੜ੍ਹਾਈ ਐਲਓਏ ਨਾਲ ਦੀ ਨਾਲ ਜਿਹੜੀ ਕਿ ਅਪਡੇਟ ਕਰ ਦਿਓ, ਨਹੀਂ ਤਾਂ ਨੁਕਸਾਨ ਜ਼ਰੂਰ ਹੋ ਜਾਊਗਾ। ਇਹ ਚੀਜ਼ਾਂ ਦਾ ਖਿਆਲ ਜ਼ਰੂਰ ਰੱਖਣਾ ਵਾ। ਦੁਬਾਰਾ ਰਿਪੀਟ ਕਰੂੰਗਾ, ਪਹਿਲੀ ਜੈਨੂਇਨ ਮੈਰਿਜ ਚਾਹੀਦਾ ਬੇਟਾ, ਫੇਕ ਮੈਰਿਜ ਤਾਂ ਮੈਂ ਤਾਂ ਕਹੂੰਗਾ ਜੇ visa ਆ ਗਿਆ, ਉਹ ਤੁਹਾਡੀ ਕਿਸਮਤ ਆ, ਉਹ ਅਸੀਂ ਡੀਲ ਨਹੀਂ ਕਰਦੇ। ਦੂਜੀ ਚੀਜ਼ ਆ, ਫਾਈਨੈਂਸ਼ੀਅਲਸ ਇੰਨੇ ਕੁ ਦਿਖਾਓ ਕਿ ਜਿਹੜੇ ਤੁਹਾਡੇ ਸਪਾਊਸ ਦੀ ਉੱਥੇ fees ਦੇਣ ਨੂੰ ਪੈਸੇ ਆ, ਉਹ ਜ਼ਰੂਰ ਤੁਹਾਡੇ ਖਾਤਿਆਂ 'ਚ ਹੋਣੇ ਚਾਹੀਦੇ ਆ। ਤੀਜੀ ਚੀਜ਼ ਜਿਹੜੀ ਮੈਂ ਤੁਹਾਨੂੰ ਇੱਕ ਹੋਰ ਇੰਪੋਰਟੈਂਟ ਐਡਵਾਈਸ ਜਿਹੜੀ ਤੁਹਾਨੂੰ ਕਰਨੀ ਚਾਹੂੰਗਾ, ਤੁਹਾਡੇ ਸਪਾਊਸ ਦਾ ਪੜ੍ਹਾਈ ਹਜੇ ਉੱਥੇ ਚਾਹੀਦੀ ਆ। ਕਈਆਂ ਨੇ ਕੀ ਸਪਾਊਸ, ਇੱਕ ਕੇਸ ਮੇਰੇ ਤੋਂ ਹੋਰ ਆਇਆ ਸੀ ਜਿਹਦੀ ਨਾ ਪੜ੍ਹਾਈ ਹੁਣ ਅਪ੍ਰੈਲ 'ਚ ਖਤਮ ਹੋਣ ਵਾਲੀ ਸੀਗੀ ਤੇ ਉਹਨਾਂ ਨੇ ਸਤੰਬਰ 'ਚ ਦੁਬਾਰਾ ਪੜ੍ਹਨਾ ਸੀ, ਪਰ ਉਹਨੇ ਐਲਓਏ ਅਟੈਚ ਨਹੀਂ ਕੀਤੀ ਹੋਈ ਸੀ। ਤੇ ਜ਼ਰੂਰ ਮੈਂ ਤਾਂ ਕਹੂੰਗਾ ਐਲਓਏ ਨਾਲ ਦੀ ਨਾਲ ਅਟੈਚ ਕਰੋ। ਯੈਸ, ਰੀਕਨਸੀਡਰੇਸ਼ਨ ਅਪਲਾਈ ਕਰੋ ਜਿਨ੍ਹਾਂ ਦੀ ਵੀ ਰਿਫਿਊਜ਼ਲ letter, ਰਿਫਿਊਜ਼ਲਾਂ ਜਿਹੜੀਆਂ ਆਈਆਂ, ਤੇ ਬਿਲਕੁਲ ਤੁਸੀਂ ਹਜੇ ਵੀ ਆਫਟਰ ਰਿਫਿਊਜ਼ਲ ਉਹੀ ਫਾਈਲ ਤੇ ਸੇਮ ਖਰਚੇ ਤੇ ਬਿਨਾਂ ਕਿਸੇ ਐਮਬੈਸੀ fees ਦਿੱਤੇ ਹੋਏ ਤੁਸੀਂ ਆਪਣੇ ਵੀਜ਼ੇ ਦੀ ਉਮੀਦ ਜ਼ਰੂਰ ਕਰ ਸਕਦੇ ਆ। ਐਂਡ ਆਈਮ ਵੈਰੀ ਪੋਜ਼ਿਟਿਵ, ਕਿਉਂਕਿ ਜੇ ਤਾਂ ਸਿਰਫ ਇੱਕੋ ਕਲੌਜ਼ ਤੇ ਲੱਗ ਕੇ ਆ ਗਿਆ ਤੁਹਾਡੀ ਮੈਰਿਜ ਤੇ ਕਿ ਜੈਨੂਇਨ ਨਹੀਂ ਆ, ਜੇ ਕੋਈ ਪ੍ਰੂਫ ਤੁਸੀਂ ਲਾਏ, ਫਿਰ ਨਹੀਂ visa ਆਉਣਾ। ਬਟ ਜੇ ਇਹ ਕਲੌਜ਼ ਲੱਗੇ ਆ, ਡੈਫੀਨੇਟਲੀ ਰੀਕਨਸੀਡਰੇਸ਼ਨ ਦੇ ਵਿੱਚ ਤੁਸੀਂ ਦੁਬਾਰਾ time ਰਹਿੰਦੇ ਹੋਏ ਅਪਲਾਈ ਕਰਕੇ ਜ਼ਰੂਰ ਤੁਸੀਂ ਆਪਣਾ visa ਲੈ ਸਕਦੇ ਆ। ਇਹ ਐਂਡ 'ਚ ਇੱਕ ਵਾਰੀ ਦੁਬਾਰਾ ਫੇਰ ਕਹਿਣਾ ਚਾਹੂੰਗਾ, ਇੱਕੋ ਹੀ ਮਕਸਦ ਆ ਸਾਡਾ, ਤੁਹਾਨੂੰ ਅਵੇਅਰ ਕਰਨਾ, ਤੁਹਾਨੂੰ ਅਪਡੇਟ ਰੱਖਣਾ ਤੇ ਤੁਹਾਨੂੰ ਸੱਚਾਈ ਨਾਲ ਰੂਬਰੂ ਕਰਾ ਕੇ ਰੱਖਣਾ, ਚਾਹੇ ਉਹ ਸੱਚ ਕੌੜਾ ਹੀ ਕਿਉਂ ਨਾ ਹੋਵੇ, ਕਿਉਂਕਿ ਸੱਚ ਨੇ ਸੱਚ ਹੀ ਰਹਿਣਾ ਵਾ। ਪਰ ਮੈਂ ਉਮੀਦ ਕਰਦਾ ਵਾਂ ਵੱਧ ਤੋਂ ਵੱਧ ਬੱਚਿਆਂ ਦਾ, ਵੱਧ ਤੋਂ ਵੱਧ ਐਪਲੀਕੈਂਟਸ ਦਾ ਜ਼ਰੂਰ ਫਾਇਦਾ ਹੋਵੇਗਾ।
ਬਿਲਕੁਲ ਜੀ। ਸੋ 85578 85578 ਨੰਬਰ ਹੈ। ਤੁਸੀਂ ਤੀਰਥ ਜੀ ਦੇ ਨਾਲ ਖੁਦ ਗੱਲ ਕਰੋ, ਪਰਸਨਲੀ ਗੱਲ ਕਰੋ, ਵਿਜ਼ਿਟ ਕਰੋ, ਪੂਰੀ ਕਲੈਰਿਟੀ ਲਓ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਲਓ। ਬਹੁਤ ਬਹੁਤ ਧੰਨਵਾਦ ਤੀਰਥ ਜੀ।